हालात यहाँ आपके आपने सबने देखे हैं, मैंने क्या देखे, पानी पानी है। भगवान करे, वाहेगुरु से प्रार्थना करते हैं कि सब ठीक ठाक हो जाए और ये जो मुसीबत है इसको किसी तरह ठीक करें, यही है और क्या कर सकते हैं। ये परमात्मा वाहेगुरु आगे ऐसा दिन ना ले। हाँ, बहुत अच्छी बात है। ये तो एक मशीन क्या है, तो सैकड़ों मशीन दे रहे हैं, हर गांव में पहुंचाएंगे। इनकी तो ये अब प्रयास होगा। लंगर भी चल रहे हैं।
ਅੱਜ ਸਾਰਾ ਪੰਜਾਬ ਜਿਹੜਾ, ਜਿਹ 'ਚੋਂ ਅੱਠ ਨੌ ਡਿਸਟ੍ਰਿਕਟ ਜਿਹੜੇ ਨੇ, ਬੜੇ ਹੀ ਔਖੀ ਘੜੀ ਚੋਂ ਲੰਘ ਰਹੇ ਆ। ਪਿਛਲੇ ਕੁਝ ਹਫ਼ਤਿਆਂ ਤੋਂ ਬਾਰਿਸ਼ਾਂ ਵੀ ਪੈਂਦੀਆਂ ਰਹੀਆਂ, ਤਿੰਨਾਂ ਡੈਮਾਂ ਦਾ ਪਾਣੀ ਵੀ ਆਇਆ, ਚਾਹੇ ਰਾਵੀ ਦਾ ਪਾਣੀ ਸੀ ਜਿਹਨੇ ਗੁਰਦਾਸਪੁਰ ਨੂੰ ਬਹੁਤ ਨੁਕਸਾਨ ਪਹੁੰਚਾਇਆ, ਬਿਆਸ ਦਾ ਪਾਣੀ, ਸਤਲੁਜ ਦਾ ਪਾਣੀ ਜਿਹੜਾ ਕਿ ਜਿਹਨੇ ਇੱਧਰ ਵੀ ਮਾਰ ਮਾਰੀ ਹੈ। ਅੱਜ ਅਸੀਂ ਇੱਥੇ ਮੋਗਾ ਸੰਘੇੜਾ ਪਿੰਡ 'ਚ ਖੜ੍ਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਜਸਟਿਸ ਨਵਾਬ ਸਿੰਘ ਜੀ ਇਹ ਅੱਜ ਸਪੈਸ਼ਲ ਦੌਰੇ ਤੇ ਆਏ ਨੇ ਕਿ ਸਿਰਫ ਪਾਣੀ ਦਾ ਜਾਇਜ਼ਾ ਲੈਣ ਲਈ ਕਿ ਕਿੰਨੇ ਕੁ ਪਿੰਡ- ਪਿੰਡ ਡੁੱਬ ਚੁੱਕੇ ਨੇ ਔਰ ਅੱਗੇ ਅਸੀਂ ਫਿਊਚਰ ਕੀ ਪਲਾਨ ਕਰਨੀ ਹੈ। ਟਰਸਟ ਵੱਲੋਂ ਜਿਹੜਾ ਅਸੀਂ ਸਾਰੇ ਡਿਸਟ੍ਰਿਕਟਾਂ ਦੇ ਵਿੱਚ ਅਸੀਂ ਰਾਸ਼ਨ ਹੋ ਗਿਆ, ਤਰਪਾਲਾਂ ਹੋ ਗਈਆਂ, ਸਪੈਸ਼ਲੀ ਜਿਹੜਾ ਸੀ ਪਸ਼ੂਆਂ ਦਾ ਚਾਰਾ, ਕਿਉਂਕਿ ਚਾਰੇ ਦੀ ਜ਼ਿਆਦਾ ਲੋੜ ਸੀ, ਉਹ ਸਾਰੇ ਡਿਸਟ੍ਰਿਕਟ ਸਾਡੇ, ਚਾਹੇ ਅਸੀਂ ਗੁਰਦਾਸਪੁਰ ਲੈ ਲਈਏ, ਅੰਮ੍ਰਿਤਸਰ ਲੈ ਲਈਏ, ਤਰਨਤਾਰਨ, ਪੱਟੀ, ਫਿਰੋਜ਼ਪੁਰ ਸਾਈਡ, ਮੋਗਾ ਸਾਈਡ, ਇਹ ਸਾਰਾ ਫਾਜ਼ਿਲਕਾ ਸਾਈਡ, ਇਹ ਸਾਰਾ ਸਾਡੇ ਵੱਲੋਂ ਕਵਰ ਕੀਤਾ ਗਿਆ। ਲੇਕਿਨ ਹੁਣ ਅਸੀਂ ਦੇਖ ਰਹੇ ਹਾਂ ਕਿ ਪਾਣੀ ਜਿਹੜਾ ਉਤਰਨਾ ਸ਼ੁਰੂ ਹੋ ਗਿਆ। ਜਿਸਲੇ ਪਾਣੀ ਉਤਰੇਗਾ, ਅੰਦਰੋਂ ਕਈ ਪਸ਼ੂ ਵੀ ਤੁਹਾਨੂੰ ਮਰੇ ਹੋਏ ਮਿਲਣੇ ਨੇ, ਬਿਮਾਰੀਆਂ ਫੈਲਣੀਆਂ ਨੇ, ਮੱਛਰ ਪੈਦਾ ਹੋਣਾ। ਉਹਦੇ ਲਈ ਜਿਹੜੀਆਂ ਅਸੀਂ ਤਕਰੀਬਨ ਪਹਿਲਾਂ ਪੱਚੀ ਮਸ਼ੀਨਾਂ ਜਿਹੜੀਆਂ ਨੇ, ਜਿਹੜੀਆਂ ਫੋਗਿੰਗ ਮਸ਼ੀਨ ਹੈ, ਉਹਦੀ ਅੱਜ ਸ਼ੁਰੂਆਤ ਇੱਥੋਂ ਕੀਤੀ ਗਈ ਹੈ ਤੇ ਇਹ ਸਾਰੇ ਡਿਸਟ੍ਰਿਕਟ ਵਿੱਚ ਅਸੀਂ ਜਿਹੜੀਆਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਮਸ਼ੀਨਾਂ ਜਿੱਥੇ ਲੋਡ ਹੋਣਗੀਆਂ ਇਹ ਦਿਆਂਗੇ ਔਰ ਸਾਡੇ ਜਿੰਨੇ ਵੀ ਸਾਡੇ ਟਰਸਟ ਦੇ ਮੈਂਬਰ ਸਾਹਿਬਾਨ ਹੈਗੇ ਨੇ, ਸੋ ਉਹ ਇਹ ਮਸ਼ੀਨ ਚਲਾ ਕੇ ਆਪ ਤੇ ਜਿੰਨਾ ਵੀ ਅਸੀਂ ਮੱਛਰ ਮਾਰ ਸਕਾਂਗੇ ਕਰਾਂਗੇ। ਇਸ ਤੋਂ ਬਾਅਦ ਸਾਡੇ ਜਿਹੜੇ ਦਵਾਈਆਂ ਦੇ ਲੰਗਰ ਲੱਗ ਜਾਣੇ ਨੇ, ਸੋ ਡਾਕਟਰ ਸਾਡੇ ਆਣਗੇ, ਦਵਾਈਆਂ ਦੀ ਲੋੜ ਪੈਣੀ ਹੈ। ਬਾਅਦ 'ਚ ਜਿਹੜਾ ਤੀਸਰਾ ਸਟੈਪ ਆਉਂਦਾ, ਉਹ ਚਾਹੁੰਦਾ ਕਿ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ ਫਸਲ ਸਾਰੀ ਖਤਮ ਹੋ ਗਈ ਹੈ, ਤੁਮਾ ਝੋਨਾ ਤਾਂ ਖਤਮ ਹੈ, ਝੋਨਾ ਤਾਂ ਅਸੀਂ ਕੁਛ ਰਿਹਾ ਹੀ ਨਹੀਂ ਆ ਉਹ 'ਚੋਂ, ਲੇਕਿਨ ਉੱਥੇ ਜਿਹੜੀ ਗਾਰ ਜੰਮ ਗਈ ਹੈ, ਰੇਤਾ ਆ ਗਈ ਹੈ। ਹੁਣ ਜ਼ਮੀਨ ਨੂੰ ਦੁਬਾਰਾ ਤਿਆਰ ਕਰਨ ਲਈ ਟਾਈਮ ਲੱਗੇਗਾ। ਪਹਿਲਾਂ ਤਾਂ ਪਾਣੀ ਉਤਰਦੇ ਹੀ ਮਹੀਨਾ ਡੇਢ ਮਹੀਨਾ ਲੱਗ ਜਾਣਾ। ਇਹ ਤਾਂ ਏਰੀਆ ਫਿਰ ਚਲੋ ਉਤਰ ਰਿਹਾ, ਫਿਰੋਜ਼ਪੁਰ ਦਾ ਕੁਛ ਏਰੀਆ, ਤਰਨਤਾਰਨ ਦਾ ਕੁਛ ਏਰੀਆ ਜਿਹੜਾ ਉਹ ਤਾਂ ਬਿਲਕੁਲ ਪਾਣੀ ਦੋ ਦੋ ਮਹੀਨੇ ਪਾਣੀ ਨਹੀਂ ਉਤਰਨਾ, ਕਿਉਂਕਿ ਉਹਦੀ ਨਿਕਾਸੀ ਨਹੀਂ ਹੈ। ਉਹਦੇ ਪੰਪਾਂ ਨਾਲ ਪਾਣੀ ਜਿਹੜਾ ਇੱਕ ਪਾਸੋਂ ਕੱਢ ਕੇ ਦੂਜੇ ਪਾਸੇ ਪਾਇਆ ਜਾਏਗਾ, ਫਿਰ ਦਰਿਆ 'ਚ ਪਾਣੀ ਜਾਏਗਾ। ਸੋ ਉਹਦੇ ਵਾਸਤੇ ਵੀ ਤਿਆਰੀ ਕਰਨੀ ਜ਼ਰੂਰੀ ਹੈ ਤੇ ਮੈਂ ਬਹੁਤ ਧੰਨਵਾਦ ਕਰਦਾ ਪ੍ਰਸ਼ਾਸਨ ਦਾ, ਪੁਲਿਸ ਡਿਪਾਰਟਮੈਂਟ ਦਾ, ਮਤਲਬ ਕਿ ਸਾਰੇ ਰਲ ਕੇ ਜਿਹੜਾ ਇਹ ਕੰਮ ਕਰ ਰਹੇ ਨੇ ਔਰ ਪੰਜਾਬ ਨੇ ਪੰਜਾਬੀਆਂ ਦੀ ਬਾਂਹ ਫੜੀ। ਸਹੀ ਤਰੀਕੇ ਨਾਲ ਦੇਖਿਆ ਜਾਏ ਤਾਂ ਜਿੰਨੇ ਪਿੰਡ, ਜਿੱਦਾਂ ਹੁਣ ਮਾਲਵੇ 'ਚ ਇੰਨਾ ਜ਼ਿਆਦਾ ਨੁਕਸਾਨ ਨਹੀਂ ਸੀ ਹੋਇਆ, ਸਿਰਫ ਮੋਗਾ ਮੋਗਾ ਸਾਈਡ ਹੀ ਹੈ ਜ਼ਿਆਦਾ ਜਿਹੜਾ ਉਹ ਮਾਝੇ 'ਚ ਨੁਕਸਾਨ ਹੋਇਆ ਜ਼ਿਆਦਾ, ਪਰ ਸਾਰਿਆਂ ਨੇ, ਸਾਰਿਆਂ ਜਿਹੜੀਆਂ ਸਾਡੇ ਜਿੰਨੇ ਵੀ ਸਾਡੇ ਡਿਸਟ੍ਰਿਕਟ ਹੈ, ਸਾਰਿਆਂ ਨੇ ਹੈਲਪ ਕੀਤੀ ਹੈ, ਉੱਥੇ ਆਏ ਨੇ ਸਾਰੇ। ਹੁਣ ਇਸ ਤੋਂ ਬਾਅਦ ਸਾਡਾ ਸਰਵੇ ਕੀਤਾ ਜਾਏਗਾ ਜਿਹੜਾ ਕਿ ਪਾਣੀ ਉਤਰਨ ਤੋਂ ਬਾਅਦ ਮਕਾਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਇਹ ਜਿੰਨੇ ਬੰਦੇ ਤੁਸੀਂ ਦੇਖੋਗੇ ਬੰਨ੍ਹ ਦੇ ਉੱਤੇ, ਇਹ ਸਾਰੇ ਬੰਦੇ ਜਿਹੜੇ ਨੇ ਇਹ ਤਰਪਾਲਾਂ ਹੇਠਾਂ ਬੈਠੇ ਹੋਏ ਨੇ। ਸੋ ਇਹਨਾਂ ਨੂੰ ਮੁੜ ਵਸੇਵਾ ਵੀ ਕਰਨਾ, ਉਹਨਾਂ ਨੂੰ ਸਮਾਨ ਵੀ ਚਾਹੀਦਾ ਹੋਣਾ।
ਜੇ ਜ਼ਮੀਨ ਉਪਜਾਊ ਕਰਨੀ ਹੈ, ਜ਼ਮੀਨ ਨੂੰ ਵਾਹਣਾ ਹੈਗਾ, ਤੇ ਉਹਦੇ ਲਈ ਸਾਨੂੰ ਖਾਦ ਵੀ ਚਾਹੀਦੀ ਹੈ, ਉਹਦੇ ਸਾਨੂੰ ਬੀਜ ਵੀ ਚਾਹੀਦੇ ਆ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਡੀਜ਼ਲ ਦੀ ਲੋੜ ਪੈਣੀ ਹੈ, ਕਿਉਂਕਿ ਪੰਪ ਲੱਗਣਗੇ, ਮੋਟਰਾਂ ਲੱਗਣਗੀਆਂ। ਸੋ ਅਸੀਂ ਸਾਰੇ ਜਿਹੜੇ ਸਰਪੰਚ ਜਿੰਨੇ ਵੀ ਪਿੰਡਾਂ ਦੇ ਹੈਗੇ, ਉਹਨਾਂ ਨਾਲ ਤਾਲਮੇਲ ਕਰਕੇ ਸਾਡੀਆਂ ਟੀਮਾਂ ਹਰ ਪਾਸੇ ਲੱਗੀਆਂ ਹੋਈਆਂ, ਸੱਤ ਅੱਠ ਸੌ ਬੰਦਾ ਸਾਡਾ ਇਹ ਕੰਮ ਕਰ ਰਿਹਾ। ਸੋ ਅਸੀਂ ਉਹ ਵੀ ਲੜਾਈ ਲੜਾਂਗੇ ਜਿਹੜੀ ਹੁਣ ਤੱਕ ਅਸੀਂ ਠੀਕ ਇੱਥੇ ਤੱਕ ਪਹੁੰਚ ਗਏ ਹਾਂ, ਤੇ ਅਗਲਾ ਜਿਹੜਾ ਦੌਰ ਥੋੜ੍ਹਾ ਖਤਰਨਾਕ ਹੈ, ਥੋੜ੍ਹਾ ਮਹਿੰਗਾ ਵੀ ਹੈ। ਤੇ ਹੁਣ ਤੱਕ ਟਰਸਟ ਵੱਲੋਂ ਦੇਖੋ ਢਾਈ ਕਰੋੜ ਦੀ ਜਿਹੜੀ ਸੀ ਉਹ ਜਿਹੜੀ ਰਕਮ ਸੀ, ਇੱਕ ਅਸੀਂ ਰਾਖਵੀਂ ਰੱਖੀ ਸੀ, ਜਿਹੜਾ ਕਿ ਢਾਈ ਕਰੋੜ ਦਾ ਜਿਹੜਾ ਬਜਟ ਸੀ ਸਾਡਾ ਜਿਹੜਾ ਇਹਨਾਂ 'ਤੇ ਖਰਚ ਹੋਣਾ, ਜਿਹੜਾ ਕਿ ਖਰਚ ਹੋ ਰਿਹਾ। ਹੁਣ ਤੱਕ ਸਾਡੀਆਂ ਤਕਰੀਬਨ ਪੈਂਹਠ ਦੇ ਕਰੀਬ ਸਾਡੇ ਵੀਹ ਵੀਹ ਟਨ ਦੇ ਜਿਹੜੇ ਟਰਾਲੇ ਹੈਗੇ ਆ ਗਾਰਿਆਂ ਦੇ, ਆਪਣੇ ਚਾਰੇ ਦੇ, ਉਹ ਸਾਰੇ ਡਿਸਟ੍ਰਿਕਾਂ ਵਿੱਚ ਵੰਡ ਹੋ ਰਹੇ ਨੇ ਔਰ ਸਾਡੇ ਕੋਲ ਤਿੰਨ ਹਜ਼ਾਰ ਟਨ ਜਿਹੜਾ ਚਾਰਾ ਪਿਆ ਹੋਇਆ। ਸੋ ਕੋਈ ਵੀ ਤੁਸੀਂ ਇਕੱਠਾ ਨਾ ਕਰੋ, ਚਾਰਾ ਹਰ ਕਿਸੇ ਨੂੰ ਮਿਲੇਗਾ, ਕਿਉਂਕਿ ਚਾਹੇ ਪਾਣੀ ਉਤਰ ਵੀ ਜਾਂਦਾ ਲੇਕਿਨ ਇਹ ਚਾਰਾ ਕਿਤੋਂ ਨਹੀਂ ਆਉਣਾ। ਇਹ ਸਾਰਾ ਜਿਹੜਾ ਮੱਕੀ ਦਾ ਅਚਾਰ ਜਿਹੜਾ ਅਸੀਂ ਦੇ ਰਹੇ ਹਾਂ, ਇਹ ਸਾਡਾ ਅਗਲੇ ਡੇਢ ਮਹੀਨੇ ਵੀ ਜਿਹੜਾ ਉਹ ਜਾਰੀ ਰਹੇਗਾ। ਸੋ ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਜਿਹੜਾ ਅਸੀਂ ਹਿੰਮਤ ਕੀਤੀ ਹੈ, ਅਸੀਂ ਇੱਥੋਂ ਤੋਂ ਲੜਾਈ ਲੜ ਲਈ ਹੈ ਤੇ ਅਗਲੀ ਲੜਾਈ ਵੀ ਲੜ ਲਾਂਗੇ ਆਪਾਂ। ਜਦੋਂ ਮਕਾਨਾਂ ਦੀ ਵਾਰੀ ਆਏਗਾ, ਕਈ ਮਕਾਨ ਨਵੇਂ ਬਣਨੇ ਨੇ, ਕਈ ਗਿਰੇ ਹੋਏ ਹੋਣੇ ਆ ਤੇ ਕਈਆਂ ਦੀ ਤਰੇੜਾਂ ਪੈਣੀਆਂ, ਕਿਸੇ ਲੈਂਟਰ ਗਿਰ ਗਏ ਹੋਣੇ ਆ। ਇਹਦੇ ਵਿੱਚ ਜਿੱਥੇ ਸਰਬੱਤ ਦਾ ਭਲਾ ਟਰਸਟ ਅਸੀਂ ਕਰ ਰਹੇ ਹਾਂ, ਹੋਰ ਵੀ ਬੜੀਆਂ ਸੰਸਥਾਵਾਂ ਕਰ ਰਹੀਆਂ ਨੇ। ਤੇ ਨਾਲ ਦੀ ਨਾਲ ਸਾਨੂੰ ਜਿਹੜਾ ਸਾਡੇ ਐਨ ਆਰ ਆਈ ਵੀਰ ਜਿਹੜੇ ਸਾਡੇ ਬਾਹਰ ਬੈਠੇ ਹੋਏ ਨੇ, ਸੋ ਉਹਨਾਂ ਨੇ ਪੂਰਾ ਭਰੋਸਾ ਦਵਾਇਆ ਕਿ ਜਦੋਂ ਇਹ ਲੋੜ ਪਏਗੀ, ਅਸੀਂ ਭਾਵੇਂ ਪੰਜ ਪੰਜ ਕਰ ਲਈਏ, ਦਸ ਦਸ ਕਰ ਲਈਏ, ਉਹਨਾਂ ਦੀ ਰਿਪੇਅਰ ਜਿਹੜੀ ਅਸੀਂ ਜ਼ਰੂਰ ਕਰਾਵਾਂਗੇ। ਸੋ ਅਸੀਂ ਰਲ ਮਿਲ ਕੇ ਸਾਰਾ ਜਿਹੜੀ ਔਖੀ ਘੜੀ ਹੈ, ਇਹਦੇ 'ਚੋਂ ਆਪਾਂ ਆਰਾਮ ਨਾਲ ਜਦੋਂ ਨਿਕਲ ਜਾਵਾਂਗੇ।